ਰਾਹੁਲ ਦ੍ਰਾਵਿੜ ਤੋਂ ਬਾਅਦ ਹੁਣ ਕੌਣ ਹੋਣਗੇ Team India ਦੇ ਨਵੇਂ ਮੁੱਖ ਕੋਚ? ਜੈ ਸ਼ਾਹ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸ਼ੇਅਰ ਕਰਕੇ ਐਲਾਨ ਕੀਤਾ ਹੈ, ਵੱਡਾ ਐਲਾਨ ਕੀਤਾ ਹੈ। ਭਾਰਤੀ ਕ੍ਰਿਕਟ ਕੰਟਰੋਲ ਬੋਰਡ BCCI ਦੇ ਸਕੱਤਰ ਜੈ ਸ਼ਾਹ ਨੇ ਜਿਹੜਾ ਗੌਤਮ ਗੰਭੀਰ ਨੂੰ ਭਾਰਤੀ ਕ੍ਰਿਕਟ ਟੀਮ ਦਾ ਮੁੱਖ ਕੋਚ ਨਿਯੁਕਤ ਕਰਨ ਦਾ ਐਲਾਨ ਕਰ ਦਿੱਤਾ ਹੈ। ਗੌਤਮ ਗੰਭੀਰ Team India ਦੇ ਇਤਿਹਾਸ ਦੇ ਵਿੱਚ 25ਵੇਂ ਮੁੱਖ ਕੋਚ ਬਣਨ ਜਾ ਰਹੇ ਨੇ। ਕਿਹੜੇ ਲੋਕ ਜਿਹੜੇ ਇੰਡੀਅਨ ਕ੍ਰਿਕਟ ਲਵਰਸ ਨੇ, ਕਿਹਨਾਂ ਨੂੰ ਇਹ ਜਿਹੜੀ ਹੈ ਖੁਸ਼ਖਬਰੀ ਲੱਗਦੀ ਹੈ, ਜ਼ਰੂਰ ਕਮੈਂਟਾਂ ਰਾਹੀਂ ਸਾਨੂੰ ਦੱਸੋ। ਹਾਂ ਜਾਂ ਨਾ ਲਿਖ ਕੇ ਜ਼ਰੂਰ ਸਾਡੇ ਨਾਲ ਸਾਂਝਾ ਕਰੋ ਕਿ ਤੁਸੀਂ ਖੁਸ਼ ਹੋ ਇਸ ਐਲਾਨ ਤੋਂ। ਤਾਂ ਰਾਹੁਲ ਦ੍ਰਾਵਿੜ ਨੇ T20 ਵਿਸ਼ਵ ਕੱਪ 2024 ਤੋਂ ਬਾਅਦ ਮੁੱਖ ਕੋਚ ਦਾ ਅਹੁਦਾ ਛੱਡ ਦਿੱਤਾ ਸੀ। ਹੁਣ ਗੰਭੀਰ ਜੁਲਾਈ ਦੇ ਅੰਤ ਦੇ ਵਿੱਚ ਸ਼੍ਰੀਲੰਕਾ ਖਿਲਾਫ ਸ਼ੁਰੂ ਹੋਣ ਵਾਲੀ ਸੀਰੀਜ਼ ਦੇ ਵਿੱਚ ਭਾਰਤੀ ਟੀਮ ਦੇ ਨਾਲ ਨਵੇਂ ਕੋਚ ਦੇ ਰੂਪ ਦੇ ਵਿੱਚ ਸ਼ਾਮਲ ਹੋਣਗੇ। ਵਰਤਮਾਨ ਦੇ ਵਿੱਚ ਨੈਸ਼ਨਲ ਕ੍ਰਿਕਟ ਅਕੈਡਮੀ NCA ਦੇ ਨਿਰਦੇਸ਼ਕ VVS Lakshman Zimbabwe ਦੌਰੇ ਦੇ ਉੱਤੇ ਜਿਹੜਾ ਅੰਤਰਿਮ ਮੁੱਖ ਕੋਚ ਦੀ ਭੂਮਿਕਾ ਨਿਭਾ ਰਹੇ ਹਨ। BCCI ਸਕੱਤਰ ਜੈ ਸ਼ਾਹ ਨੇ X ਯਾਨੀ ਕਿ ਟਵਿੱਟਰ ਦੇ ਉੱਤੇ ਗੰਭੀਰ ਦੀ ਮੁੱਖ ਕੋਚ ਵਜੋਂ ਨਿਯੁਕਤੀ ਦਾ ਐਲਾਨ ਕਰਦੇ ਹੋਏ ਕਿਹਾ, ਮੈਨੂੰ ਇਹ ਐਲਾਨ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਗੌਤਮ ਗੰਭੀਰ ਹੁਣ ਭਾਰਤੀ ਕ੍ਰਿਕਟ ਟੀਮ ਦੇ ਅਗਲੇ ਮੁੱਖ ਕੋਚ ਹੋਣਗੇ। ਆਧੁਨਿਕ ਕ੍ਰਿਕਟ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਸੁਧਾਰ ਹੋਇਆ ਤੇ ਗੌਤਮ ਗੰਭੀਰ ਨੇ ਇਸ ਬਦਲਾਅ ਨੂੰ ਬਹੁਤ ਨੇੜਿਓਂ ਮਹਿਸੂਸ ਕੀਤਾ ਹੈ। ਉਹਨਾਂ ਨੂੰ ਆਪਣੇ ਕਰੀਅਰ ਦੇ ਵਿੱਚ ਜੋ ਵੀ ਜ਼ਿੰਮੇਵਾਰੀ ਮਿਲੀ ਹੈ, ਉਸ ਦੇ ਵਿੱਚ ਉਹ ਸ਼ਾਨਦਾਰ ਸਾਬਤ ਹੋਏ ਨੇ। ਤਾਂ ਮੈਨੂੰ ਭਰੋਸਾ ਹੈ ਕਿ ਗੌਤਮ ਗੰਭੀਰ ਉਹ ਵਿਅਕਤੀ ਨੇ ਜੋ ਭਾਰਤੀ ਕ੍ਰਿਕਟ ਨੂੰ ਅੱਗੇ ਲੈ ਕੇ ਜਾਣਗੇ। Team India ਦੇ ਲਈ ਉਹਨਾਂ ਦਾ ਦ੍ਰਿਸ਼ਟੀਕੋਣ ਯਾਨੀ ਕਿ ਉਹਨਾਂ ਦਾ ਜਿਹੜਾ ਇੱਕ ਪਰਸੈਪਸ਼ਨ ਹੈਗਾ, ਉਹ ਸਪਸ਼ਟ ਹੈ ਅਤੇ ਇਸ ਦੇ ਨਾਲ ਉਹਨਾਂ ਦਾ ਤਜਰਬਾ ਉਹਨਾਂ ਨੂੰ ਕੋਚ ਦੇ ਅਹੁਦੇ ਦੇ ਲਈ ਆਦਰਸ਼ ਵਿਅਕਤੀ ਬਣਾਉਂਦਾ ਹੈ। BCCI ਗੰਭੀਰ ਨੂੰ ਉਹਨਾਂ ਦੇ ਨਵੇਂ ਸਫ਼ਰ ਦੇ ਵਿੱਚ ਪੂਰਾ ਸਹਿਯੋਗ ਦੇਣਗੇ। ਤਾਂ ਕਾਰਜਕਾਲ ਕਿੰਨਾ ਚਿਰ ਚੱਲੇਗਾ, ਇਹ ਸਵਾਲ ਇੱਥੇ ਆਉਂਦਾ ਹੈ। ਰਾਹੁਲ ਦ੍ਰਾਵਿੜ ਨੇ T20 ਵਿਸ਼ਵ ਕੱਪ 2024 ਦੀ ਸਮਾਪਤੀ ਤੋਂ ਬਾਅਦ Team India ਛੱਡ ਦਿੱਤੀ ਸੀ। ਗੌਤਮ ਗੰਭੀਰ ਦੀ ਅਗਵਾਈ ਦੇ ਵਿੱਚ Team India ਦੀ ਪਹਿਲੀ ਸੀਰੀਜ਼ 27 ਜੁਲਾਈ ਤੋਂ ਸ਼੍ਰੀਲੰਕਾ ਖਿਲਾਫ ਸ਼ੁਰੂ ਹੋਵੇਗੀ। ਇਸ ਮਹੀਨੇ ਦੇ ਅੰਤ ਦੇ ਵਿੱਚ Team India ਸ਼੍ਰੀਲੰਕਾ ਦਾ ਦੌਰਾ ਕਰੇਗੀ, ਜਿੱਥੇ ਦੋਵਾਂ ਟੀਮਾਂ ਵਿਚਾਲੇ T20 3 ਅਤੇ 3 ਵਨਡੇ ਮੈਚ ਖੇਡੇ ਜਾਣਗੇ। ਗੰਭੀਰ ਦਾ ਕਾਰਜਕਾਲ 31 ਦਸੰਬਰ 2027 ਤੱਕ ਰਹਿਣ ਵਾਲਾ ਅਤੇ ਇਸ ਦੌਰਾਨ ਕਈ ICC tournament ਵੀ ਹੋਣੇ ਨੇ। ਤਾਂ ਇਸ ਤੋਂ ਬਾਅਦ ਗੰਭੀਰ ਦੇ ਸਾਹਮਣੇ ਪਹਿਲੀ ਚੁਣੌਤੀ ਪਾਕਿਸਤਾਨ ਦੇ ਵਿੱਚ ਹੋਣ ਵਾਲੀ ਚੈਂਪੀਅਨਸ ਟਰਾਫੀ 2025 ਦੀ ਹੋਏਗੀ। ਇਸ ਤੋਂ ਬਾਅਦ ਭਾਰਤ ਨੂੰ ਵੀ 2025 ਦੇ ਵਿੱਚ ਹੋਣ ਵਾਲੀ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਫਾਈਨਲ ਦੇ ਵਿੱਚ ਪਹੁੰਚਣ ਦੀਆਂ ਵੱਡੀਆਂ ਉਮੀਦਾਂ ਨੇ। 2026 ਦਾ T20 ਵਿਸ਼ਵ ਕੱਪ ਅਤੇ 2027 ਦਾ ਵਨਡੇ ਵਿਸ਼ਵ ਕੱਪ ਗੰਭੀਰ ਦੇ ਕਾਰਜਕਾਲ ਦੇ ਦੌਰਾਨ ਭਾਰਤੀ ਟੀਮ ਦਾ ਆਖਰੀ ICC tournament ਹੋਏਗਾ। ਰਿਪੋਰਟਾਂ ਦੀ ਮੰਨੀਏ ਤਾਂ ਗੌਤਮ ਗੰਭੀਰ ਕੋਚ ਬਣਦੇ ਹੀ ਕਈ ਵੱਡੇ ਫੈਸਲੇ ਲੈ ਸਕਦੇ ਨੇ। ਅਜਿਹੀਆਂ ਖਬਰਾਂ ਵੀ ਸਨ ਕਿ ਉਹ ਸੀਮਤ ਓਵਰਾਂ ਅਤੇ ਟੈਸਟ ਫਾਰਮੈਟਾਂ ਦੇ ਵਿੱਚ ਵੱਖ-ਵੱਖ ਖਿਡਾਰੀਆਂ ਨੂੰ ਕਪਤਾਨੀ ਦੇ ਸਕਦੇ ਨੇ।